ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਬਣਾਵਾਂਗੇ ਘੀਆ ਤੇ ਬੜੀ ਦੀ ਸਬਜ਼ੀ, ਤੇ ਇਸ ਤਰੀਕੇ ਨਾਲ ਜ਼ਰੂਰ ਟਰਾਈ ਕਰਕੇ ਦੇਖਿਓ, ਇਹ ਸਬਜ਼ੀ ਬਹੁਤ ਸਵਾਦ ਬਣਦੀ ਹੈ। ਤੇ ਵੀਡੀਓ ਕੋ ਲਾਈਕ, ਸ਼ੇਅਰ, ਕਮੈਂਟ, ਵੀਡੀਓ ਕੋ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਬਣਾਵਾਂਗੇ ਘੀਆ ਤੇ ਬੜੀ ਦੀ ਸਬਜ਼ੀ। ਤੇ ਅਸੀਂ ਘੀਆ ਚੀਰ ਲਿੱਤੇ ਆ ਬਰੀਕ ਬਰੀਕ, ਤੇ ਅਸੀਂ ਪਿਆਜ਼ ਨੂੰ ਵੀ ਅਸੀਂ ਬਰੀਕ ਬਰੀਕ ਚੀਰ ਲਿੱਤਾ। ਬੜੀਆਂ ਨੂੰ ਅਸੀਂ ਫਰਾਈ ਕੀਤੇ ਆ ਤੇ ਅਸੀਂ ਟਮਾਟਰ ਦੀ ਪਿਊਰੀ ਬਣਾਈ ਹੈ। ਮਿਰਚਾਂ ਨੂੰ ਅਸੀਂ ਗ੍ਰਾਈਂਡ ਕਰ ਲਿੱਤੀ ਹੈ। ਹੁਣ ਅਸੀਂ ਲਾਵਾਂਗੇ ਤੜਕਾ। ਆਇਲ ਸਾਡਾ ਗਰਮ ਹੋ ਚੁੱਕਾ ਹੈ। ਹੁਣ ਅਸੀਂ ਪਾਵਾਂਗੇ ਜੀਰਾ ਇਹਦੇ 'ਚ 1 ਚਮਚ। ਸਾਡਾ ਜੀਰਾ ਲਾਲ ਹੋ ਚੁੱਕਾ ਹੈ। ਹੁਣ ਅਸੀਂ ਇਹਦੇ ਵਿੱਚ ਪਾ ਦਾਂਗੇ ਪਿਆਜ਼, ਜਿਹੜੇ ਅਸੀਂ ਚੀਰੇ ਸੀਗੇ ਬਰੀਕ ਬਰੀਕ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਫਰਾਈ ਕਰਾਂਗੇ ਪਿਆਜ਼ਾਂ ਨੂੰ। ਅਸੀਂ ਜ਼ਿਆਦਾ ਨਹੀਂ ਫਰਾਈ ਕਰਨੇ ਪਿਆਜ਼ਾਂ ਨੂੰ, ਹਲਕੇ ਹਲਕੇ ਗੋਲਡਨ ਬਰਾਊਨ ਤੱਕ ਕਰਾਂਗੇ। ਹੁਣ ਐਡ ਕਰਾਂਗੇ ਅਸੀਂ ਹਰੀ ਮਿਰਚ, ਪਿਆਜ਼ਾਂ ਦੇ ਵਿੱਚ ਹੀ ਪਾ ਦੇਵਾਂਗੇ। ਹੁਣ ਅਸੀਂ ਇਹਨੂੰ ਵੀ ਪਿਆਜ਼ਾਂ ਦੇ ਨਾਲ ਹੀ ਫਰਾਈ ਕਰ ਲਾਂਗੇ। ਚੰਗੀ ਤਰ੍ਹਾਂ ਪਿਆਜ਼ਾਂ ਦੇ ਨਾਲ ਫਰਾਈ ਕਰਕੇ ਫਿਰ ਅਸੀਂ ਪਾਵਾਂਗੇ ਟਮਾਟਰ ਦੀ ਪਿਊਰੀ। ਸਾਡੇ ਪਿਆਜ਼ ਹਲਕੇ ਹਲਕੇ ਗੋਲਡਨ ਬਰਾਊਨ ਹੋ ਚੁੱਕੇ ਆ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਟਮਾਟਰ ਦੀ ਪਿਊਰੀ। ਇਹਨੂੰ ਮਿਕਸ ਕਰ ਲਾਂਗੇ। ਮਿਕਸ ਕਰਕੇ ਐਡ ਕਰਾਂਗੇ ਇਹ 'ਚ ਮਸਾਲੇ ਅਸੀਂ। ਨੂਨ ਪਾਵਾਂਗੇ ਸਵਾਦ ਅਨੁਸਾਰ। ਤੇ ਅਸੀਂ 1.5 ਚਮਚ ਨੂਨ ਪਾਇਆ। ਅੱਧਾ ਚਮਚ ਪਾਵਾਂਗੇ ਅਸੀਂ ਹਲਦੀ ਤੇ 1 ਚਮਚ ਪਾਵਾਂਗੇ ਦੇਗੀ ਮਿਰਚ ਤੇ 1 ਚਮਚ ਪਾਵਾਂਗੇ ਅਸੀਂ ਗਰਮ ਮਸਾਲਾ। ਹੁਣ ਅਸੀਂ ਮਸਾਲੇ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਮਿਕਸ ਕਰਕੇ ਮਸਾਲੇ ਨੂੰ ਚੰਗੀ ਤਰ੍ਹਾਂ ਭੁੰਨਾਂਗੇ ਹੁਣ। ਸਾਡਾ ਮਸਾਲਾ ਚੰਗੀ ਤਰ੍ਹਾਂ ਭੁੰਨ ਚੁੱਕਿਆ ਵਾ। ਸਾਡੇ ਮਸਾਲੇ ਨੇ ਤੇਲ ਛੱਡਤਾ। ਹੁਣ ਅਸੀਂ ਪਾਵਾਂਗੇ ਘੀਆ। ਹੁਣ ਅਸੀਂ ਪਾਵਾਂਗੇ ਘੀਆ। ਹੁਣ ਮਸਾਲੇ 'ਚ ਚੰਗੀ ਤਰ੍ਹਾਂ ਭੁੰਨ ਲਾਂਗੇ ਘੀਆ ਨੂੰ। ਮਸਾਲੇ ਨੂੰ ਚੰਗੀ ਤਰ੍ਹਾਂ ਭੁੰਨ ਕੇ ਇਹਦੇ ਵਿੱਚ ਹੀ ਐਡ ਕਰ ਲਾਂਗੇ ਅਸੀਂ ਬੜੀਆਂ। ਇਹਨੂੰ ਵੀ ਨਾਲ ਹੀ ਅਸੀਂ ਭੁੰਨ ਲਵਾਂਗੇ। ਹੁਣ ਘੀਆ ਨੂੰ ਅਸੀਂ ਚੰਗੀ ਤਰ੍ਹਾਂ ਭੁੰਨ ਕੇ ਫਿਰ ਅਸੀਂ ਐਡ ਕਰਾਂਗੇ ਇਹਦੇ 'ਚ ਪਾਣੀ। ਮਸਾਲੇ ਨੂੰ ਚੰਗੀ ਤਰ੍ਹਾਂ ਭੁੰਨ ਕੇ।
ਹੁਣ ਅਸੀਂ ਐਡ ਕਰਾਂਗੇ ਇਹ 'ਚ ਪਾਣੀ। ਤੁਸੀਂ ਤਰੀ ਆਪਣੇ ਹਿਸਾਬ ਨਾਲ ਲਾ ਸਕਦੇ ਹੋ, ਘੱਟ ਵੱਧ ਜਿੱਦਾਂ ਵੀ ਤੁਸੀਂ ਰੱਖਣੀ ਚਾਹੁੰਦੇ ਹੋ ਤਾਂ ਉੱਦਾਂ ਰੱਖ ਸਕਦੇ ਹੋ। ਹੁਣ ਅਸੀਂ ਇਹਨੂੰ ਢੱਕ ਕੇ ਦੋ ਤੋਂ ਤਿੰਨ ਸੀਟੀਆਂ ਵਜਾਵਾਂਗੇ। ਹੁਣ ਅਸੀਂ ਢੱਕਣ ਲਾ ਕੇ ਰੱਖ ਦਿੱਤੀ ਹੈ। ਹੁਣ ਅਸੀਂ ਦੋ ਤੋਂ ਤਿੰਨ ਸੀਟੀਆਂ ਵਜਾਵਾਂਗੇ। ਵਜਾਉਣ ਦੇ ਬਾਅਦ ਅਸੀਂ ਫਿਰ ਸਬਜ਼ੀ ਨੂੰ ਖੋਲ੍ਹ ਕੇ ਚੈੱਕ ਕਰਾਂਗੇ, ਸਾਡੀ ਸਬਜ਼ੀ ਹੋ ਗਈ ਆ। ਸਾਢੇ ਤਿੰਨ ਤੋਂ ਚਾਰ ਸੀਟੀਆਂ ਵੱਜ ਚੁੱਕੀ ਹੈ। ਹੁਣ ਅਸੀਂ ਗੈਸ ਨੂੰ ਕਰਤਾ ਬੰਦ। ਹੁਣ ਸਬਜ਼ੀ ਅਸੀਂ ਖੋਲ੍ਹ ਕੇ ਚੈੱਕ ਕਰਾਂਗੇ। ਸਬਜ਼ੀ ਅਸੀਂ ਖੋਲ੍ਹ ਲਿੱਤੀ ਹੈ, ਸਾਡੀ ਸਬਜ਼ੀ ਹੋ ਚੁੱਕੀ ਆ। ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਥੋੜ੍ਹੀ ਕਸਤੂਰੀ ਮੇਥੀ। ਅਸੀਂ ਇਹਨੂੰ ਮਿਕਸ ਕਰ ਲਾਂਗੇ। ਤੇ ਇਸ ਤਰੀਕੇ ਨਾਲ ਜ਼ਰੂਰ ਟਰਾਈ ਕਰਕੇ ਦੇਖਿਓ, ਸਬਜ਼ੀ ਬਹੁਤ ਸਵਾਦ ਬਣਦੀ ਹੈ ਘੀਆ ਤੇ ਬੜੀ ਦੀ। ਤੇ ਵੀਡੀਓ ਕੋ ਲਾਈਕ, ਸ਼ੇਅਰ, ਕਮੈਂਟ, ਵੀਡੀਓ ਕੋ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।